ਤੁਸੀਂ ਦੇਖ ਰਹੇ ਹੋ ਪੰਜ pani news channel ਤੇ ਮੈਂ ਬਲਕਰਨ ਸਿੰਘ ਪੰਨੀਵਾਲਾ। ਤੇ ਅੱਜ ਅਸੀਂ ਪਿੰਡ ਪਹੁੰਚ ਗਏ ਹਾਂ ਰੱਤਾ ਟਿੱਬਾ। ਤੇ ਜਿਵੇਂ ਬਠਿੰਡਾ ਲੋਕ ਸਭਾ ਹਲਕੇ ਦੇ ਵਿੱਚ ਪੂਰਾ ਮੈਦਾਨ ਭਖ ਚੁੱਕਾ ਵੋਟਾਂ ਦਾ, ਚੋਣਾਂ ਦਾ, ਤੇ ਵੱਖ-ਵੱਖ ਪਾਰਟੀਆਂ ਨੇ ਉਮੀਦਵਾਰ ਖੜੇ ਕਰਤੇ ਆ। ਤੇ ਰੱਤੇ ਟਿੱਬੇ ਦੇ ਵਿੱਚ ਆਪਾਂ ਪੁੱਛਦੇ ਹਾਂ ਵੀ ਕਿਹੜੀ ਪਾਰਟੀ ਦਾ ਜ਼ੋਰ ਹੈ ਤੇ ਕਿਹੜੀ ਪਾਰਟੀ ਅੱਗੇ ਜਾ ਰਹੀ ਹੈ ਤੇ ਇਹਨਾਂ ਨੂੰ ਚੰਗੀ ਲੱਗਦੀ ਹੈ। ਹਾਂਜੀ, ਸਤਿ ਸ੍ਰੀ ਅਕਾਲ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਤੇਜਿੰਦਰ ਸਿੰਘ ਆ ਜੀ।
ਤੇ ਤੇਜਿੰਦਰ ਸਿੰਘ ਜੀ, ਤੁਸੀਂ ਸਾਨੂੰ ਦੱਸੋਗੇ ਵੀ ਕਿਹੜੀ ਪਾਰਟੀ ਦਾ ਇੱਥੇ ਜ਼ੋਰ ਹੈ ਤੇ ਕਿਹੜੀ ਪਾਰਟੀ ਚੰਗੀ ਹੈ ਤੇ ਕਿਹੜੀ ਪਾਰਟੀ ਕੰਮ ਕਰਦੀ ਹੈ ਤੇ ਤੁਸੀਂ ਕਿਹਨੂੰ ਪਸੰਦ ਕਰਦੇ ਹੋ?
ਅਸੀਂ ਤਾਂ ਜੀ ਆਮ ਪਾਰਟੀ ਨੂੰ ਜ਼ਿਆਦਾ ਪਸੰਦ ਕਰਦੇ ਹਾਂ ਜੀ। ਇਹਨਾਂ
ਕਿਉਂ ਆਮ ਆਦਮੀ ਪਾਰਟੀ ਨੂੰ ਆਮ ਆਦਮੀ ਪਾਰਟੀ ਨੂੰ ਪਸੰਦ ਕਰਦੇ ਹੋ?
ਅਸੀਂ ਇਸ ਕਰਕੇ ਜ਼ਿਆਦਾ ਪਸੰਦ ਕਰਦੇ ਵੀ ਇਹਨਾਂ ਨੇ ਕੰਮ ਜਿੰਨੇ ਵੀ ਕੀਤੇ ਸਾਰੇ ਬਹੁਤ ਵਧੀਆ ਕੀਤੇ ਕੰਮ।
ਕਿਹੜੇ ਕਿਹੜੇ ਕੰਮ ਰੱਤੇ ਟਿੱਬੇ ਦੇ ਕੀਤੇ ਆ?
ਸਾਡੇ ਪਿੰਡ ਜਿਵੇਂ ਆ ਮੰਨ ਲਓ ਲੋਟ ਆਇਲ ਦੇ ਬੜੇ ਟੋਟੇ ਟਾਟੇ ਰਹਿੰਦੇ ਖਰਾਬ, ਉਹ ਸਾਰੇ ਲੱਗ ਗਏ ਆ ਪਿੰਡ ਦੇ ਵਿੱਚ ਜੀ। ਆ ਸਾਡੀ ਫਿਰਨੀ ਵੀ ਸਾਰੀ ਇੱਥੋਂ ਰਹਿੰਦੀ ਸੀ, ਵੇਖ ਲਓ ਕੈਪਟਨ ਸਰਕਾਰ ਵੀ ਲੰਘ ਗਈ ਸਾਰੀ ਵਿੱਚ, ਉਹ ਵੀ ਨਹੀਂ ਬਣੀ, ਤਾਂ ਹੁਣ ਬਣੀ ਆ ਇਹਨਾਂ ਦੀ ਸਰਕਾਰ ਚ ਆਣ ਕੇ ਜੀ।
ਅੱਛਾ। ਅੱਛਾ।
ਹਾਂ, ਹੋਰ ਵੀ ਜਿੰਨੇ ਵੀ ਸਾਡੇ ਆ ਪਾਣੀ ਧਾਣੀਆਂ ਦੇ ਕੰਮ ਵੀ ਕਰਾਈ ਜਾਂਦੇ ਆ ਜੀ।
ਅਹ ਪਾਣੀ ਦੀ ਤੁਹਾਡੇ ਪਿੰਡ ਬੜੀ ਕਮੀ ਹੁੰਦੀ ਸੀ,
ਇਹ ਬਾਈ ਜੀ,
ਹਾਂਜੀ ਹਾਂਜੀ।
ਨਹਿਰੀ ਪਾਣੀ ਦੀ, ਤੇ ਹੁਣ ਕਿਵੇਂ ਵਧੀਆ ਨਹਿਰ ਨੇ?
ਆ ਠੀਕ ਹੈ, ਪਾਣੀ ਟਾਈਮ ਪਾਸ ਹੋ ਗਿਆ। ਮੰਨ ਲਓ ਹੁਣ ਤਾਂ ਅੱਗੇ ਅਸੀਂ ਖਲਾਈ ਖਲਾਈ ਸਾਰੀ ਕੱਸੀਆਂ ਦੀ ਆਪ ਕਰਦੇ ਹਾਂ, ਹੁਣ ਤਿੰਨ ਵਾਰੀਆਂ ਹੋ ਗਿਆ ਸਾਡੀ ਜਦੋਂ ਦੀ ਸਰਕਾਰ ਆਈ, ਸਾਡੀ ਤਿੰਨ ਵਾਰੀ ਇਹਨਾਂ ਨੇ ਕੱਸੀ ਸਰਕਾਰ ਵੱਲੋਂ ਖਿਲਾਤੀ ਹੈ।
ਹਾਂ। ਅੱਛਾ।
ਹਾਂਜੀ
ਬਾਈ ਜੀ, ਸ- ਜਿਵੇਂ ਆਪਾਂ ਦੇਖਦੇ ਹਾਂ ਵੀ ਇਹ ਗ- ਗਲੀਆਂ ਨਾਲੀਆਂ ਦਾ ਲੋਕੀ ਕਹਿੰਦੇ ਆ ਵੀ ਗਲੀਆਂ ਨਾਲੀਆਂ ਦਾ ਸਾਡਾ ਕੰਮ ਹੋ ਗਿਆ, ਠੀਕ ਹੈ ਵੀ ਅਹ, ਤੁਸੀਂ ਜਿਹੜੀ ਨਾ ਆਪਾਂ- ਜਿਹੜਾ ਵਾ ਆਪਣਾ ਉਮੀਦਵਾਰ ਬਣਦਾ ਹੈਗਾ ਲੋਕ ਸਭਾ ਦਾ, ਠੀਕ ਹੈ, ਪਾਰਲੀਮੈਂਟ 'ਚ ਜਾਂਦਾ ਹੈ, ਉਹਨੂੰ ਤੁਸੀਂ ਕਦੇ ਮੁੱਦਾ ਰੱਖਿਆ ਵੀ ਸਿੱਖਿਆ ਦਾ, ਸਿਹਤ ਦਾ, ਬਿਜਲੀ ਪਾਣੀ ਦਾ, ਇਹਨਾਂ ਚੀਜ਼ਾਂ ਦਾ ਮੁੱਦਾ ਰੱਖਿਆ ਵੀ ਪਿੰਡ ਵਾਸਤੇ?
ਹਾਂਜੀ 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 ਹਾਂਜੀ। ਵੀ ਜੀ ਹੁਣ ਸਾਡੇ ਕੋਲ ਕੋਈ ਵੀ ਜਿਹੜਾ ਮੰਨ ਲਓ ਐਮਪੀ ਬਣਿਆ, ਸਾਡੇ ਇੱਥੇ ਪਿੰਡ ਕਦੀ ਆਇਆ ਹੀ ਕੋਈ ਨਹੀਂ। ਜਿਹੜੇ ਪਹਿਲੇ ਐਮਪੀ ਬਣ ਕੇ ਕੋਈ ਪਿੰਡ ਬਾਅਦ ਵੋਟਾਂ ਲੈ ਕੇ ਮੁੜ ਕੇ ਕੋਈ ਐਮਪੀ ਨਹੀਂ ਪਿੰਡ 'ਚ ਆਇਆ।
ਤੇ ਖੁੱਡੀਆਂ ਸਾਹਿਬ ਤੁਹਾਡੇ ਪਿੰਡ ਚ ਆਉਂਦੇ ਆ?
ਹਾਂਜੀ, ਆਉਂਦੇ ਆ ਜੀ।
ਕੰਮ ਕਰਦੇ ਆ?
ਆ ਕੰਮ ਕਰਦੇ ਆ ਜੀ।
ਖੁੱਡੀਆਂ ਸਾਹਿਬ ਨੂੰ ਤੁਸੀਂ ਜਾ ਕੇ ਮਿਲਦੇ ਹੋ, ਕੋਈ ਕੰਮ ਧੰਦੇ ਦੱਸਦੇ ਹੋ ਪਿੰਡ ਦੇ, ਜਾਂ ਤੁਹਾਡੇ ਪਿੰਡ 'ਚ ਵੀ ਆਉਂਦੇ ਆ ਤੇ ਕੰਮ ਧੰਦੇ ਕਰਦੇ ਆ?
ਹਾਂਜੀ, ਕਰਦੇ ਆ ਜੀ।
ਇਹਦਾ ਮਤਲਬ ਵੀ ਇੱਥੇ ਰੱਤੇ ਟਿੱਬੇ ਦੇ ਵਿੱਚ ਕਿਹੜੀ ਪਾਰਟੀ ਜਿਹੜੀ ਵੋਟ ਵਧਾਊਗੀ?
ਇਹ ਮੰਨ ਲਓ ਜੀ ਰੱਤੇ ਟਿੱਬੇ 'ਚ ਜਦੋਂ ਸਤਾਰਾਂ 'ਚ ਇਲੈਕਸ਼ਨ ਹੋਇਆ ਉਦੋਂ ਵੀ ਆਮ ਪਾਰਟੀ ਦੀ ਵੋਟ ਵਧੀ ਬਾਦਲ ਸਾਹਿਬ ਤੋਂ, ਤੇ ਹੁਣ ਜਿਹੜਾ ਬਾਈ 'ਚ ਹੋਇਆ ਇਲੈਕਸ਼ਨ ਉਦੋਂ ਵੀ ਆਮ ਪਾਰਟੀ ਦੀ ਵਧੀ ਵੋਟ, ਤੇ ਹੁਣ ਵੀ ਆਮ ਪਾਰਟੀ ਦੀ ਵਧੂਗੀ ਜੀ।
ਅੱਛਾ। ਅੱਛਾ, ਆਮ ਪਾਰਟੀ ਵਧਾਊਗੀ।
ਹਾਂਜੀ
ਠੀਕ ਹੈ ਜੀ, ਮਿਹਰਬਾਨੀ।
ਹਾਂਜੀ।
ਐਮਪੀ ਕੋਈ ਨਹੀਂ ਆਇਆ ਤੁਹਾਡਾ ਜੀ ਇੱਥੇ ਪਹਿਲਾਂ ਪਹਿਲਾਂ ਕੋਈ?
ਨਾ ਜੀ, ਕੋਈ ਕੋਈ ਐਮਪੀ ਨਹੀਂ ਆਇਆ।
ਨਹੀਂ, ਅ- ਇਹਦਾ ਦੂਜਾ ਖੁੱਡੀਆਂ ਸਾਹਿਬ ਤਾਂ ਹੁਣ ਐਮਪੀ ਦਾ ਇਲੈਕਸ਼ਨ ਲੜ ਰਹੇ ਆ, ਵੀ ਪਹਿਲਾਂ ਜਿਹੜੇ ਵਿਧਾਨ ਸਭਾ ਦੇ ਵਿੱਚ ਤੇ ਕਿਸੇ ਐਮਐਲਏ ਨੇ ਆਪਣੀ ਆਵਾਜ਼ ਨਹੀਂ ਉਠਾਈ ਜੀ ਇਸ ਬਾਰੇ ਜਿਹੜੀ ਤੁਹਾਨੂੰ ਮੈਂ ਸਵਾਲ ਪੁੱਛਿਆ?
ਲੜ ਰਹੇ ਆ। ਨਹੀਂ ਜੀ, ਹੁਣ ਵਿਧਾਨ ਸਭਾ 'ਚ ਜਿਵੇਂ ਐਮਪੀ ਸਾਡੇ ਹਰਸਿਮਰਤ ਕੌਰ ਬਾਦਲ ਬਣੀ ਸੀਗੀ, ਇਹ ਇੱਕ ਵਾਰੀ ਵੀ ਪਿੰਡ 'ਚ ਲੋਕਾਂ ਦਾ ਧੰਨਵਾਦ ਕਰਨ ਵੀ ਨਹੀਂ ਆਏ ਵੀ ਜਦੋਂ ਐਮਪੀ ਬਣ ਗਏ ਜੀ।
ਸਿਹਤ ਸਿੱਖਿਆ ਦਾ ਜਾਂ ਜਾਂ ਹੋ ਗਿਆ, ਸਿਹਤ ਦਾ ਹੋ ਗਿਆ, ਸਿੱਖਿਆ ਦਾ ਹੋ ਗਿਆ, ਪਾਣੀ ਦਾ ਹੋ ਗਿਆ, ਬਿਜਲੀ ਦਾ ਹੋ ਗਿਆ, ਇਹਨਾਂ ਬਾਰੇ ਕੋਈ ਮੁੱਦਾ ਨਹੀਂ ਉੱਠਿਆ ਗਿਆ?
ਹਾਂਜੀ। ਨਾ ਜੀ, ਕੋਈ ਨਹੀਂ ਉੱਠਿਆ ਜੀ।
ਕੋਈ ਕੰਮ ਨਹੀਂ ਕਰਾਇਆ ਗਿਆ ਤੁਹਾਡੇ ਪਿੰਡ ਦੇ?
ਨਹੀਂ।
ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ ਜੀ।
ਬਾਦਲ ਨੇ ਵਿਖਾਈ ਤੇ ਕਮਰੇ ਵੀ ਸਾਡੇ ਬਾਦਲ ਨੇ ਪਾਏ, ਫਿਰ ਚੱਲ ਚੱਲਣ ਦੇ ਤੂੰ।
ਹਾਂ।
ਬਾਦਲ ਨੇ ਪਾਏ, ਸਹੀ ਗੱਲ, ਪਰਚਾ
ਹਾਂ
ਹਾਂ, ਸਾਡੇ ਦੁੱਖ ਸੁੱਖ ਵੀ ਬਾਦਲ ਵੇਂਦਾ ਰਿਹਾ।
ਕੋਠੇ ਸਭ ਬਾਦਲ ਨੇ।
ਹਾਂ।
ਤੇ ਹੁਣ ਤਾਂ ਨਾ ਤਾਂ ਸਾਨੂੰ ਕਾਂਗਰਸ ਨੇ ਕੱਖ ਕੱਖ ਦਿੱਤਾ ਤੇ ਨਾ ਸਾਨੂੰ ਝਾੜੂ ਵਾਲਿਆਂ ਨੇ ਦਿੱਤਾ।
ਝਾੜੂ ਵਾਲੇ ਆਏ ਨਹੀਂ, ਖੁੱਡੀਆਂ ਵਾਲਾ ਆਏ ਨਹੀਂ ਇੱਥੇ?
ਆ ਕੇ ਕੀ ਕਰੂਗਾ ਸਾਡੇ ਇੱਥੇ?
ਇੱਥੇ ਬਣਿਆ ਨੀ ਸਾਡੇ ਤਾਂ ਆਉਂਦਾ ਅਗਲਾ ਤਾਂ
ਆਇਆ ਹੀ ਨਹੀਂ, ਨਾ ਸੁਣਿਆ ਸਾਡੀ, ਕੁਛ ਨਹੀਂ ਕੀਤਾ।
ਕੀਤਾ ਹੀ ਕੁਛ ਨਹੀਂ।
ਸਾਡਾ ਹਜ਼ਾਰ ਹਜ਼ਾਰ ਰੁਪਈਆ ਅਸੀਂ ਪਾਵਾਂਗੇ, ਪੱਚੀ ਸੌ ਰੁਪਈਆ ਪੈਨਸ਼ਨ ਕਰਾਂਗੇ
ਆਹੋ, ਹਜ਼ਾਰ ਹਜ਼ਾਰ।
ਹਾਂ।
ਤੇ ਫਿਰ ਹੋਰ ਵੀ ਫਿਰ ਕੀ ਇਹਨਾਂ ਨੇ ਆਖਿਆ ਸੀਗਾ?
ਸ਼ਗਨ ਸਕੀਮ।
ਹਾਂ, ਸ਼ਗਨ ਛੱਡ ਪਰੇ
ਸ਼ਗਨ ਸਕੀਮ ਤਾਂ ਛੱਡ ਨਾ, ਉਹ ਤਾਂ ਖਤਮ ਕਰਤੀ ਇਹਨਾਂ ਨੇ।
ਹਾਂ।
ਹਜ਼ਾਰ ਹਜ਼ਾਰ ਰੁਪਇਆ ਲੋਕਾਂ ਨੂੰ ਅਸੀਂ ਖਾਤੇ 'ਚ ਪਾਇਆ ਕਰਾਂਗੇ ਘਰ।
ਖਾਤੇ 'ਚ ਪਾਇਆ ਕਰਾਂਗੇ, ਕੁਛ ਨਹੀਂ।
ਪਾਇਆ ਨਹੀਂ ਫਿਰ?
ਕੁਛ ਵੀ ਨੀ, ਵੀ ਨਹੀਂ ਆਈ।
ਨਾ ਸਾਡੇ ਨਰਮੇ ਦੇ ਪਿੰਡ ਪਿੰਡ ਨਰਮੇ ਦੇ ਮਿਲੇ, ਸਾਡੇ ਪਿੰਡ ਨਰਮੇ ਦੇ ਵੀ ਨਹੀਂ ਮਿਲੇ।
ਹਾਂ, ਪਿੰਡ ਪਿੰਡ ਮਿਲੇ ਨਰਮਿਆਂ ਦੇ ਪੈਸੇ।
ਅੱਛਾ, ਤੁਹਾਨੂੰ
ਮੁਆਵਜ਼ਾ
ਸਾਨੂੰ ਕੱਖ ਵੀ ਨਹੀਂ
ਨਰਮੇ ਦੇ ਵੀ ਨਹੀਂ ਮਿਲੇ?
ਹਾਂ ਹਾਂ ਕੁਛ ਨਹੀਂ ਮਿਲਿਆ,
ਦਿੱਤਾ।
ਅੱਛਾ, ਪਿੰਡ ਦਾ ਮਤਲਬ ਕੋਈ ਸਵਾਰਿਆ ਉਹਨਾਂ ਨੇ?
ਵੀ ਨਹੀਂ ਸਵਾਰਿਆ।
ਕੱਖ ਨਹੀਂ ਸਵਾਰਿਆ ਸਾਡੇ ਤੋਂ,
ਮੁੰਡਿਆਂ ਨੂੰ ਕੋਈ ਜਵਾਕਾਂ ਨੂੰ ਨੌਕਰੀਆਂ ਨੌਕਰੀਆਂ ਦਿੱਤੀਆਂ ਹੋਣ ਤੁਹਾਨੂੰ?
ਨੌਕਰੀਆਂ ਛੱਡ ਕੇ ਸਾਡੇ ਪੁੱਤ ਐਡਾ ਗੱਭਰੂ ਜਵਾਨ ਮੁੱਕਿਆ ਤੇ ਬਾਹਰੋਂ ਤਾਂ ਘਰ ਆ ਕੇ ਪੈਸੇ ਦੇ ਜਾਂਦਾ ਤੇ ਸਾਨੂੰ ਰੁਪਈਏ ਵੀ ਨਹੀਂ ਦਿੱਤਾ,
ਕੱਖ ਨਹੀਂ, ਕੁਛ ਨਹੀਂ ਸਾਡੇ ਤਾਂ ਪਿੰਡ 'ਚ ਕੁਛ ਨਹੀਂ। ਹੁਣ ਤਾਂ ਫਸਾਉਂਦੇ ਆ,
ਹਾਂ।
ਘਰ ਘਰ ਕੇ ਪੁੱਛਿਆ ਵੀ ਨਹੀਂ।
ਹੁਣ ਦੀ ਪਾਰਟੀ ਤਾਂ ਫਸਾਉਂਦੇ ਆ ਸਾਨੂੰ ਤਾਂ ਲੋਕ।
ਵਾਪਸ ਆਉਂਦੇ ਆ ਸਾਨੂੰ ਤਾਂ ਵਾਧੂ ਦੇ ਲੋਕ।
ਅੱਛਾ, ਵੀ ਹੁਣ ਕੁਛ ਤਾਂ ਇਹਨਾਂ ਨੇ ਦਿੱਤਾ ਹੀ ਕੁਛ ਨਹੀਂ ਕਿ ਨਾ ਕਾਂਗਰਸ ਨੇ ਨਾ ਅਕਾਲੀ ਦਲ।
ਕੁਛ ਨੀ, ਕੱਖ ਨੀ ਦਿੱਤਾ ਸਾਨੂੰ ਤਾਂ। ਕੁਛ ਨੀ। ਆ ਵੇਖ ਲਓ, ਨਾਲੀਆਂ ਪਾਈਪਾਂ ਪਾ ਪਾ ਕੇ ਪਾਣੀ ਕੱਢਦੇ ਹੈਗੇ। ਆ ਵੇਖ ਲਓ, ਸਾਡਾ ਆਹ ਕੁਛ ਬਣਿਆ ਪਿਆ।
ਅੱਛਾ, ਆ ਪਾਈਪਾਂ ਵਿਖਾ ਬਈ, ਐ ਪਾਣੀ ਕੱਢਦੇ ਆ ਸਾਰੀਆਂ ਭਰੀਆਂ ਪਈ, ਇਧਰ ਪਰਾਂ ਵੀ ਵਿਖਾਣ ਵਾਲੀਆਂ ਵੀ ਕਿਵੇਂ ਪਾਣੀ ਕੱਢਦੇ।
ਹੂੰ, ਹਾਂ, ਇਹ ਕੱਢਦੇ। ਹਾਂ, ਵਿਆਹ ਕੁਛ ਬਣਿਆ ਸਾਡੇ ਤੋਂ।
ਇਹ ਆਪ ਪਾਈਆਂ ਪਾਈਪਾਂ ਤੁਸੀਂ?
ਹਾਂ, ਆ ਪਾਈਆਂ ਪਾਈਪਾਂ ਅਸੀਂ। ਹਾਂ, ਕੁਛ ਨੀ, ਕਿਸੇ ਪੰਚਾਇਤ ਨੇ ਨੀ ਸਾਡਾ ਕੁਛ ਨੀ ਸਵਾਰਿਆ ਗਾ।
ਅੱਛਾ, ਇਹ ਪੰਚਾਇਤ ਨੇ ਜਾਂ ਕਿਸੇ ਨੇ ਕੁਛ ਨਹੀਂ ਸਵਾਰਿਆ?
ਕੁਛ ਨੀ, ਸਾਡਾ ਕੱਖ ਨੀ ਦਿੱਤਾ ਗਾ।
ਆਇਆ ਵੀ ਇੱਧਰ ਮਾੜਾ ਜਿਹਾ।
ਵਾਧੂ ਦੇ ਨਸ਼ੇ ਹੀ ਬਣਾਏ ਇੱਥੇ ਤਾਂ ਕੀਤੇ ਹੋਏ ਆ। ਵੇਖ ਮੈਂ ਤੁਹਾਡੇ ਨਾਲ ਬਿਠਾ।
ਅੱਛਾ, ਥੋੜ੍ਹਾ ਕੀਤਾ ਕੁਛ ਕਿਸੇ ਨੇ?
ਇਹਨੂੰ ਨਹੀਂ ਸੁਣਦਾ ਵਿਚਾਰੇ ਨੂੰ।
ਅੱਛਾ ਅੱਛਾ, ਤੁਸੀਂ ਦੱਸ ਦਿਓ ਵੀ ਕਿਸੇ ਕੀਤਾ ਕਿਸੇ ਪਾਰਟੀ ਨੇ ਕੁਛ?
ਕਿਸੇ ਪਾਰਟੀ ਨੇ ਕੁਛ ਨਹੀਂ ਕੀਤਾ ਹਜੇ ਤੱਕ।
ਅੱਛਾ।
ਹਜੇ ਕੋਈ ਆਇਆ ਨਹੀਂ ਤੇ ਕਿਸੇ ਕੀਤਾ ਤਾਂ ਗੱਲ ਸਹੀ ਹੁੰਦੀਆਂ ਨਾਲੀਆਂ ਨੂਲੀਆਂ।
ਅੱਛਾ, ਤੇ ਅਕਾਲੀਆਂ ਨੇ?
ਅਕਾਲੀਆਂ ਨੇ ਪਹਿਲਾਂ ਮਾੜੇ ਮੋਟੇ ਕੋਈ ਦਿੱਤਾ ਹੈਗਾ ਤੇ ਉਹ ਗੱਲ ਤਾਂ ਨਾ ਬਣ ਕੇ।
ਮਾੜਾ ਮੋਟਾ ਤਾਂ ਸਾਡੇ ਘਰ ਤਾਂ ਲਾਈਟ ਨਹੀਂ ਸੀ ਤੇ ਚਾਨਣੀ ਸਾਡੇ ਬਾਦਲ ਸਾਹਿਬ ਨੇ ਕੀਤਾ।
ਅਕਾਲੀਆਂ ਨੇ ਕੀਤਾ।
ਅੱਛਾ।
ਉਸੇ ਨੇ ਸਾਨੂੰ ਮੀਟਰ ਦਿੱਤੇ, ਉਸੇ ਨੇ ਸਾਨੂੰ ਕਮਰੇ ਦਿੱਤੇ ਸੀ।
ਸਾਡਾ ਬਾਦਲਾਂ ਮੀਟਰ ਲੱਗਾ ਉਹ ਹੀ ਲੈ ਗਏ, ਬਾਕੀ ਆ ਕੁੰਡੀਆਂ ਲੱਗੀਆਂ ਤੇ ਵੀ ਜਿਹਨੇ ਲਾਈ ਸੀ ਇਹਦੇ ਨਿੱਕੇ ਨਿੱਕੇ ਸਾਰੇ ਜਵਾਕ ਆ, ਉਹਨਾਂ ਦੇ ਵੀਹ ਵੀਹ ਹਜ਼ਾਰ ਰੁਪਏ ਕੱਲੀ ਜਾਂਦੇ ਸਾਨੂੰ।
ਹਾਂ, ਤੇ ਉਹ ਵੀ ਬਾਹਲਾ ਨਹੀਂ ਤਾਂ ਥੋੜਾ ਸਾਨੂੰ ਦਿੰਦਾ ਹੀ ਸੀ।
ਹੈ।
ਚਲੋ ਸ਼ਾਦੀ ਗਮੀ ਚ ਆਉਂਦਾ ਤਾਂ ਸੀਗਾ।
ਹਾਂ, ਦੁੱਖ
ਹਾਂ, ਦੱਸ।
ਹਾਂ, ਸ਼ਾਦੀ ਗਮੀ ਚ
ਸੁੱਖ ਦਾ ਵੀ ਆਉਂਦਾ ਸੀ
ਹਾਂਜੀ, ਵੀਹ ਵੀਹ ਹਜ਼ਾਰ ਰੁਪਏ ਕੱਲੀ ਜਾਂਦੇ।
ਆਉਂਦਾ ਸੀਗਾ।
ਹਾਂ
ਸਾਡਾ ਤਾਂ ਜਦੋਂ ਆਉਂਦਾ ਸੀ ਤੇ ਸਾਨੂੰ ਇਹ ਨਹੀਂ ਸੀ ਪਤਾ ਵੀ ਇਹ ਮੰਤਰੀ ਆ,
ਹਾਂ, ਗਰੀਬਾਂ ਦੇ ਕੋਈ ਅਮੀਰ ਦੇ ਆਉਂਦਾ ਸੀ ਜਾਂਦਾ।
ਹਾਂ
ਅਸੀਂ ਇਹ ਬਰਾਬਰ ਬਹਿ ਜਾਂਦੀਆਂ ਸਾਂ।
ਭਾਈ
ਹਾਂ ਭਾਜੀ ਆਹ ਗੱਲ ਆਇਆ, ਆਹ ਭਾਜੀ ਗੱਲ ਆਇਆ, ਆਹ ਭਾਜੀ ਗੱਲ ਆਇਆ,
ਹਾਂ
ਨਹੀਂ ਮਾਤਾ, ਫਿਰ ਜੇ ਜੇ ਫਿਰ ਬਾਦਲ ਸਾਹਿਬ ਨੂੰ ਕਿਉਂ ਹਰਾਇਆ ਤੁਸੀਂ?
ਸਾਡੀ ਸੁਣਦਾ ਸੀ।
ਜੇ ਬਾਦਲ ਸਾਹਿਬ ਨੇ ਕੰਮ ਕੀਤੇ ਸੀ, ਫਿਰ ਬਾਦਲ
ਅਸੀਂ ਸਾਡੇ
ਕਿਉਂ
ਸਾਹਿਬ
ਕਹਿੰਦਾ ਬਾਦਲ ਨੂੰ ਗਈਆਂ,
ਕਿੱਥੇ ਦੂਜੇ
ਨੇ ਕਿਉਂ ਹਰਾਇਆ?
ਸਾਡੇ ਤਾਂ ਬਾਦਲ ਨੂੰ ਗਈਆਂ ਤੇ ਹੁਣ ਵੀ ਜਾਣਗੇ, ਭਲਾ ਉਹ ਹਾਰੇ
ਉਹ ਤਾਂ
ਹਾਂ
ਭਲਾ ਉਹ ਜਿੱਤੇ,
ਦਿੱਤਾ, ਸਹੀ ਗੱਲ
ਹਾਂ।
ਨਹੀਂ, ਫਿਰ ਪਹਿਲਾਂ ਪਹਿਲਾਂ ਕਿਉਂ ਹਰਾਇਆ ਬਾਦਲ ਸਾਹਿਬ ਨੂੰ?
ਆ,
ਇਹਨਾਂ ਨੇ ਨੀ ਨਾ ਹਰਾਇਆ, ਉਹ ਆਂਹਦੇ ਵੀ ਸਾਡੀਆਂ ਅਸੀਂ ਤਾਂ ਬਾਦਲ ਨੇ ਪੱਕੇ ਆ।
ਅਸੀਂ ਤਾਂ ਬਾਦਲ ਦੇ ਹੀ ਪੱਕੇ ਆ।
ਸਹੀ ਗੱਲ ਆ।
ਹੂੰ।
ਭਲਾ ਸਾਨੂੰ ਹਰਾਵੇ ਤੇ ਭਲਾ ਕੋਈ ਜਿਤਾਵੇ, ਸਾਡੀਆਂ ਵੋਟਾਂ ਪਹਿਲੇ ਦਿਨੋਂ ਬਾਦਲ ਨੂੰ ਹੀ ਜਾਂਦੀਆਂ।
ਇੱਕ
ਅੱਛਾ, ਹੁਣ ਵੀ ਮਤਲਬ ਬਾਦਲ ਹੀ ਚੰਗਾ।
ਹੁਣ ਵੀ ਬਾਦਲ ਨੂੰ ਹੀ ਜਾਣੀਆਂ ਹੈ।
ਜਦੋਂ ਸਾਡਾ ਸਵਾਰਦੇ ਨੀ
ਅੱਛਾ।
ਆ ਹੁਣ ਆਹ ਖਾਲੀਆਂ ਵੇਖ ਲਓ ਜੀ ਕੀ ਹਾਲ ਹੈਗਾ।
ਕੁਛ, ਫਿਰ ਕੀ ਕਰਾਂਗੇ?
ਉਹ ਮਗਰਲੇ ਪਾਸੇ ਅਸੀਂ ਪਾਣੀ ਕੱਢ ਕੇ ਇੱਥੋਂ ਸਾਫ਼ ਕਰਕੇ ਲਿਆਉਂਦੇ, ਪਾਣੀ ਕੱਢ ਕੇ ਅਸੀਂ ਆਉਂਦੇ ਉੱਥੇ, ਅੱਗੋਂ ਬੰਦ ਰਹਿੰਦੀਆਂ।
ਹਾਂ ਹਾਂ। ਅੱਛਾ, ਤੇ ਕਦੇ ਪੰਚਾਇਤ ਨੂੰ ਨਹੀਂ ਜਾ ਕੇ ਆਖਿਆ ਵੀ ਖਾਲੀਆਂ ਦਾ?
ਤੇ ਪੰਚਾਇਤ ਕਰਦੀ ਕੁਛ ਨਹੀਂ ਗੀ।
ਪੰਚਾਇਤ ਕਰਦੀ ਨੀ ਕੁਛ ਤੇ ਪੰਚਾਇਤ ਨੂੰ ਕੀ ਉਹ ਅਗਲੇ ਕਰਦੇ ਕੁਛ
ਪੰਚਾਇਤ ਨੂੰ ਕੀ ਆਖੀਏ,
ਅੱਛਾ, ਪੰਚਾਇਤ ਕਰਦੀ ਕੁਛ ਨਹੀਂ।
ਨੀ।
ਕੋਈ ਕਰਦੇ ਨਹੀਂ।
ਅੱਛਾ, ਮਤਲਬ ਬਾਦਲ ਸਾਹਿਬ ਨੇ ਤੁਹਾਡਾ ਬਹੁਤ ਕੀਤਾ।
ਹੂੰ। ਹਾਂ, ਬਾਦਲ ਸਾਹਿਬ ਨੇ ਕੀਤਾ ਹੈਗਾ, ਤਾਂ ਹੀ ਤਾਂ ਉਹਦੇ ਹੁਣ ਗਾਉਣ ਕੀ ਗਾਉਂਦੇ ਆ।
ਹੂੰ। ਹਾਂ, ਅੱਛਾ।
ਸਾਡੀਆਂ ਸੜਕਾਂ ਬਾਦਲ ਨੇ
ਤੇ
ਹਾਂ
ਬਣਾਈਆਂ, ਘਰਾਂ 'ਚ ਸਾਡੇ ਜਿਹੜੀਆਂ ਗਲੀਆਂ ਬਣੀਆਂ ਉਹ ਬਾਦਲ ਨੇ ਬਣਾਈਆਂ,
ਆ ਬਣਾਈਆਂ।
ਹਾਂ।
ਸੜਕਾਂ ਪਾ ਪਾ ਕੇ ਵਧੀਆ ਸੀਮੈਂਟ ਬਜਰੀ ਘਰਾਂ 'ਚ ਉਹ ਬਣਾਈਆਂ,
ਆਰਓ ਆਰਓ ਸਿਸਟਮ ਵੀ ਤੁਹਾਡੇ ਪਿੰਡ ਚ ਲਾਇਆ ਇੱਥੇ?
ਹਾਂ, ਲੱਗਿਆ ਉਹ ਬੰਦ ਪਿਆ,
ਉਹ ਵੀ ਬਾਦਲ ਨੇ ਹੀ ਲਾਇਆ। ਹਾਂ,
ਬੰਦ ਪਿਆ।
ਬੰਦ ਪਿਆ ਉਹ ਆਰੋ ਬੰਦ ਪਿਆ।
ਹੁਣ ਬੰਦ ਪਿਆ ਜਮਾਂ?
ਅੱਛਾ, ਜਦੋਂ ਮਤਲਬ ਬਾਦਲ ਸੀਗਾ ਉਦੋਂ ਚੱਲਦਾ ਸੀ,
ਹੁਣ ਬੰਦ ਪਿਆ। ਚੱਲਦਾ ਸੀ ਉਦੋਂ।
ਹਾਂ, ਚੱਲਦਾ।
ਹੁਣ ਬੰਦ ਕਰਤਾ।
ਤਾਂ ਸਕੂਲਾਂ ਦਾ ਮਿਆਦ ਕਿਵੇਂ ਆ ਤੁਹਾਡੇ ਪਿੰਡ ਦੇ ਵਿੱਚ? ਸਿੱਖਿਆ ਦਾ ਮਿਆਦ ਕਿਵੇਂ ਹੈਗਾ, ਸਿਹਤ ਦਾ, ਡਿਸਪੈਂਸਰੀਆਂ ਕਿਵੇਂ?
ਅੱਛਾ, ਸਕੂਲ ਸਕਾਲ ਚੰਗੇ ਚੱਲਦੇ ਆ?
ਉਹ ਤੁਸੀਂ ਪੜ੍ਹਿਆ ਲਿਖਿਆ ਕੋਈ।
ਕੋਈ ਇਹਨਾਂ ਨੂੰ ਨਹੀਂ ਇੰਨਾ ਪਤਾ ਨਹੀਂ।
ਸਾਨੂੰ ਹੁਣ ਆਪਣਾ ਨਹੀਂ ਕੀਤਾ।
ਹਾਂ ਬੀਬੀ, ਕਿਵੇਂ ਕਿਹੜੀ ਪਾਰਟੀ ਚੰਗੀ ਚੰਗੀ ਹੈ, ਕਿਹਨੂੰ ਵੋਟ ਪਾਉਣੀ ਹੈ?
ਵੋਟ ਪਾ ਦਿਆਂਗੇ ਤੱਕੜੀ ਆਏ ਨੂੰ।
ਤੱਕੜੀ ਵਾਲਾ ਨੂੰ?
ਹਾਂ, ਬਾਦਲ ਹੀ ਭਾਈ, ਬਾਦਲ ਨੂੰ ਬਾਦਲ ਨੂੰ ਪਾਈ
ਹਾਂ।
ਤਾਂ ਕੋਠੇ ਕੋਠੇ ਦੇ ਆਉਣੇ ਚਾਹੀਦੇ ਆਪਣੇ।
ਪਹਿਲੇ ਦਿਨ ਦੇ ਪਾਉਂਦੇ ਆ ਤੇ ਭਾਈ।
ਅੱਛਾ,
ਕੋਠੇ ਵੇਖ ਲਓ ਸਾਡੇ ਜਮੇ ਹੀ ਆ ਟੁੱਟੇ ਪਏ।
ਤੇ ਇਹਨਾਂ ਨੇ ਜਿਹੜੇ ਇਹ ਪਾਰਟੀ ਝਾੜੂ ਵਾਲੀ ਆਈ, ਇਹਨਾਂ ਨੇ ਦਿੱਤੇ ਨੀ ਕੋਠੇ ਕੱਠੇ?
ਪਹਿਲੇ ਦਿਨ ਦੇ ਹੀ ਪਾਈ ਬਾਦਲ।
ਇਹਨਾਂ ਨੇ ਕਿੱਥੋਂ ਦਿੱਤੇ?
ਅਸੀਂ ਤਾਂ ਹੁਣ ਹੀ ਇਹਨਾਂ ਨਾਲ ਗਏ ਆ, ਇੱਕ ਨਾ ਜਾਣਾ ਹੈਗਾ।
ਹਾਂ, ਸਹੀ ਗੱਲ ਹੈ।
ਹੈਂ?
ਸ਼ੁਰੂ ਤੋਂ ਹੀ ਸਾਡੀ ਤਾਂ ਉਹਨਾਂ ਨਾਲ ਹੀ ਭਾਈ ਗੱਲ।
ਇਹਨਾਂ ਨਾਲ ਨਹੀਂ ਅਸੀਂ ਗਏ।
ਬਾਦਲ ਵਾਲਾ ਨਾਲ।
ਹਾਂ, ਬਾਦਲ ਨਾਲ।
ਸਾਡੇ ਤੇ ਕਮਰੇ ਆਉਣੇ ਚਾਹੀਦੇ।
ਤੇ ਬਾਦਲ ਵਾਲਿਆਂ ਨੇ ਦਿੱਤੇ ਕੋਠੇ ਇਕੱਠੇ? ਉਹਨਾਂ ਨੇ ਕੋਈ ਦਿੱਤਾ ਸੀ ਤੁਹਾਨੂੰ?
ਬਾਦਲ ਨਾਲ ਤਾਂ ਦਿੱਤੇ ਸੀ, ਪਹਿਲਾਂ ਦਿੱਤਾ ਸੀ, ਬਾਅਦ ਚ ਕਰੋ।
ਅੱਛਾ।
ਉਹ ਤਾਂ ਦੇਣਾ ਕਿੱਥੋਂ ਦੇਣਾ ਜਦੋਂ ਹਰੀ ਗਏ ਨੇ।
ਹਾਂ
ਹੁਣ ਦੇਣ ਨਾ।
ਉਹਨਾਂ ਤਾਂ ਦੇਣਗੇ ਵਿਚਾਰੇ।
ਹਾਂ।